ਪਟਿਆਲੇ ਵਿਖੇ ਢਾਬੇ ਤੇ ਪੁਲਿਸ ਮੁਲਾਜ਼ਮਾਂ ਤੇ ਕਰਨਲ ਪੁਸ਼ਪਿੰਦਰ ਸਿੰਘ ਬਾਠ ਦੇ ਕੁੱਟਮਾਰ ਮਾਮਲੇ ਸੰਬੰਧੀ ਪੁਲਿਸ ਵੱਲੋਂ ਬਣਾਈ ਸਿੱਟ ਦੇ ਮੁਖੀ AS ਰਾਏ ਦੀ ਅਗਵਾਈ ਦੇ ਵਿੱਚ ਸਿੱਟ ਮੈਂਬਰ ਹਰਬੰਸ ਢਾਬਾ ਘਟਨਾ ਸਥਾਨ ਤੇ ਪਹੁੰਚ ਕੇ ਜਾਂਚ ਕੀਤੀ ਸ਼ੁਰੂ। ਤਸਵੀਰਾਂ ਪਟਿਆਲੇ ਦੀਆਂ, ਹਰਬੰਸ ਢਾਬੇ ਦੀਆਂ, ਜਿੱਥੇ ਕਿ ਕਰਨਲ ਪੁਸ਼ਪਿੰਦਰ ਸਿੰਘ ਮਾਮਲੇ ਦੇ ਸੰਬੰਧੀ ਸਿੱਟ ਦੇ ਮੁਖੀ AS ਰਾਏ ਦੀ ਅਗਵਾਈ 'ਚ ਸਿੱਟ ਮੈਂਬਰ ਪਟਿਆਲਾ ਪੁੱਜੇ ਤੇ ਜਿਨ੍ਹਾਂ ਨੇ ਘਟਨਾ ਸਥਾਨ ਤੇ ਗੱਲਬਾਤ ਕਰਦਿਆਂ ਪੱਤਰਕਾਰਾਂ ਨੂੰ ਦੱਸਿਆ ਕਿ ਅਸੀਂ ਇਸ ਘਟਨਾ ਦੀ ਬਰੀਕੀ ਨਾਲ ਜਾਂਚ ਕਰ ਰਹੇ ਹਾਂ ਤੇ ਆਉਣ ਵਾਲੇ ਸਮੇਂ ਵਿੱਚ ਅਸੀਂ ਫੇਰ ਪਟਿਆਲੇ ਇੱਕ ਵਾਰ ਆਵਾਂਗੇ। ਘਟਨਾਕ੍ਰਮ ਵਾਲੇ ਦਿਨ ਮੌਕੇ ਤੇ ਕੋਈ ਵੀ ਜੇਕਰ ਉੱਥੇ ਮੌਜੂਦ ਸੀ ਤਾਂ ਉਹ ਸਾਡੇ ਨਾਲ ਜਾਣਕਾਰੀ ਸਾਂਝੀ ਕਰ ਸਕਦਾ ਹੈ, ਜਿਸ ਦੇ ਲਈ ਇਸ ਸਿੱਟ ਵੱਲੋਂ ਇੱਕ ਨੰਬਰ 7508300342 ਨੰਬਰ ਵੀ ਜਾਰੀ ਕੀਤਾ, ਜਿਸ ਕਿਸੇ ਨੇ ਇਸ ਸੰਬੰਧੀ ਜਾਣਕਾਰੀ ਦੇਣੀ ਹੈ ਤਾਂ ਫੋਨ ਤੇ ਵੀ ਦੇ ਸਕਦੇ ਨੇ। ਗੱਲਬਾਤ ਕਰਦੇ ਹਾਂ, ਕੀ ਕਹਿੰਦੇ ਨੇ ਇਸ ਰਾਏ, ਸੁਣੋ।
ਦੇਖੋ, ਉਹੀ ਜਿਹੜਾ ਮੈਂ ਪਹਿਲਾਂ ਸਾਰਿਆਂ ਨਾਲੋਂ ਪਹਿਲਾਂ ਬੇਨਤੀ ਕੀਤੀ ਸੀ, ਸ਼ੁਰੂ 'ਚ ਹੀ ਕੀਤੀ ਸੀ ਵੀ ਇਹ ਬਾਇਸਿਸ ਨੂੰ ਰੂਲ ਆਊਟ ਕਰਨ ਲਈ ਸਾਇੰਟੀਫਿਕ ਇਨਵੈਸਟੀਗੇਸ਼ਨ ਦਾ ਸਹਾਰਾ ਲਿਆ ਜਾਂਦਾ ਹੈਗਾ। ਔਰ ਸਾਇੰਟੀਫਿਕ ਇਨਵੈਸਟੀਗੇਸ਼ਨ 'ਚ ਕਿਹੜੀਆਂ-ਕਿਹੜੀਆਂ ਚੀਜ਼ਾਂ ਆ ਜਾਂਦੀਆਂ ਨੇ? CCTV footage ਆ ਜਾਂਦੀ ਹੈ, ਉੱਥੋਂ ਦੀ ਮੋਬਾਈਲ ਦੀ ਕਵਰੇਜ ਆ ਜਾਂਦੀ ਹੈਗੀ, ਹਾਂਜੀ, ਉਹ ਸਾਰੀਆਂ ਚੀਜ਼ਾਂ ਨੂੰ ਔਰ ਪਲੱਸ ਜਿਸ ਤਰ੍ਹਾਂ ਇਹਨਾਂ ਨੇ ਪ੍ਰਸ਼ਨ ਕੀਤਾ ਵੀ ਆਇਆ ਟਾਈਮ ਲਾਈਨ ਦੇਖੀ ਜਾਊਗੀ ਵੀ ਕਿਹੜੇ ਡਾਕੂਮੈਂਟ ਤੇ ਕਦੋਂ ਕਿਹੜੀ ਚੀਜ਼ ਰਿਕਾਰਡ ਕੀਤੀ ਗਈ, ਵੀ ਆਇਆ ਰਿਕਾਰਡਿੰਗ 'ਚ ਤਾਂ ਨਹੀਂ ਕੋਈ ਡਿਲੇ ਸੀਗੀ, ਕੋਈ ਪਹਿਲਾਂ ਜਿਹੜਾ ਐਵੀਡੈਂਸ ਪਹਿਲਾਂ ਐਵੀਡੈਂਟ ਸੀਗਾ ਉਹਨੂੰ ਸਫਾ ਮਿਸਲ ਤੇ ਨਹੀਂ ਲਿਆ ਗਿਆ ਔਰ ਉਹ ਬਾਅਦ 'ਚ ਉਹਨੂੰ ਲਿਆ ਗਿਆ। ਇਹ ਸਾਰੀਆਂ ਚੀਜ਼ਾਂ ਤਾਂ ਹੀ SIT ਬਣਾਈ ਗਈ ਹੈਗੀ ਹੈ ਕਿ ਇਹ ਸਾਰੀਆਂ ਚੀਜ਼ਾਂ ਨੂੰ ਐਗਜ਼ਾਮਿਨ ਕਰਕੇ ਤੇ ਜੋ ਆਪਾਂ ਉਪਰਾਲਾ ਹੈਗਾ ਵੀ ਸੱਚਾਈ ਤੇ ਜਾਈਏ।
ਜਿਹੜੀ ਸੀਸੀਟੀਵੀ ਫੁਟੇਜ ਹੈ ਸਰ, ਜਿਹੜੀ ਸਾਨੂੰ ਦਿਖਾਈ ਗਈ ਆਮ ਤੌਰ ਸੀਸੀਟੀਵੀ ਫੁਟੇਜ ਜਿਹੜੀ ਸੋਸ਼ਲ ਮੀਡੀਆ ਚੱਲ ਰਹੀ ਹੈ, ਉਹ ਇੱਕ ਐਂਗਲ ਦਿਖਾਇਆ ਜਾ ਰਿਹਾ 2 ਜਾਂ 2.5 ਮਿੰਟ ਦਾ।
SIT 'ਚ SSP ਸਾਹਿਬ ਨੂੰ ਵੀ ਸੱਦੇ ਗਏ?
ਸ਼ੁਰੂਆਤ ਕਿੱਥੋਂ ਹੋਈ ਹੈ, ਉਹ ਕਿੱਥੋਂ ਲਵਾਂਗੇ ਆਪਾਂ ਕਲਿੱਪ?
ਦੇਖੋ, ਜਿਹੜਾ ਆਪਣਾ ਅਦਾਰਾ CFSL ਦਾ ਹੈਗਾ, ਉਹ ਉਹਨਾਂ ਕੋਲੇ ਇਹੋ ਜਿਹੇ ਕਾਫੀ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਕਿ ਉਸ ਨੂੰ ਕੰਟੈਕਸਟ 'ਚ ਪਲੇਸ ਕਰ ਦਿੰਦੀਆਂ ਨੇ, ਹੈ ਨਾ। ਸੋਫਟਵੇਅਰ ਨਾਲ ਉਸ ਜਿਹੜੀ ਚੀਜ਼ 'ਚ ਕੋਈ ਚੀਜ਼ਾਂ ਨਹੀਂ ਦਿਖਦੀਆਂ ਹੁੰਦੀਆਂ, ਉਹ ਉਹਨਾਂ ਨੂੰ ਉਹਦੇ 'ਚੋਂ ਨੋਇਜ਼ ਵਾਸ਼ ਆਊਟ ਕਰਕੇ ਉਹ ਚੀਜ਼ਾਂ ਨੂੰ ਹੋਰ ਕਲੀਅਰ ਕਰ ਦਿੰਦੀਆਂ ਹੈਗੀਆਂ ਨੇ। ਹਾਂ, ਸੋ ਉਹ ਸਾਰਾ ਆਪਾਂ CFSL ਵਾਲੇ ਹੀ ਉਹ ਆਪਾਂ ਨੂੰ ਕਰਕੇ ਦੇਣਗੇ। ਪਲੱਸ ਹਾਂਜੀ, ਮੈਂ ਇੱਕ ਮਿੰਟ ਕੰਪਲੀਟ ਕਰ ਲਾਂ ਜੀ। ਤੇ ਪਲੱਸ ਜਿਹੜਾ ਅੱਜ ਅਸੀਂ ਇਹ ਨੰਬਰ ਦਿੱਤਾ 75083 ਤੇ 00342, ਇਹ ਨੰਬਰ ਅਸੀਂ ਤਾਂ ਦਿੱਤਾ ਹੈਗਾ ਕਿ ਜਿਸ ਤਰ੍ਹਾਂ ਇਹਨਾਂ ਦਾ ਪ੍ਰਸ਼ਨ ਹੈਗਾ ਵੀ ਸ਼ਾਇਦ ਆਪਣੇ ਕੋਲੇ ਹੋ ਸਕਦਾ ਕਿ ਜਦੋਂ ਇਹ ਵਾਰਦਾਤ ਹੋਈ, ਉੱਥੇ ਕਿਸੇ ਨੇ, ਅੱਜ ਕੱਲ੍ਹ ਹਰ ਇੱਕ ਬੰਦੇ ਕੋਲੇ ਕੈਮਰੇ ਹੈਗੇ ਨੇ, ਹੋ ਸਕਦਾ ਆਪਾਂ ਨੂੰ ਕੋਈ ਇਸ ਤਰ੍ਹਾਂ ਦੀ ਹੋਰ ਰਿਕਾਰਡਿੰਗ ਮਿਲ ਜੇ ਜਿਹੜੀ ਕਿ ਆਪਾਂ ਨੂੰ ਇਹਦਾ ਦੂਜੇ ਪਾਸਿਓਂ ਐਂਗਲ ਦਿਖ ਜਵੇ।
ਸਰ, ਇਹ ਐਸਆਈਟੀ ਕੀ ਐਸਐਸਪੀ ਪਟਿਆਲਾ ਨੂੰ ਵੀ ਬੁਲਾਏਗੀ ਜਾਂ ਉਹਨਾਂ ਇਨਵੈਸਟੀਗੇਸ਼ਨ ਅਫਸਰ ਜਿਨ੍ਹਾਂ ਨੇ ਨਹੀਂ ਕੀਤੀ, ਉਹਨਾਂ ਨੂੰ ਵੀ ਤਲਬ ਕਰੇਗੀ?
ਬਿਲਕੁਲ, ਬਿਲਕੁਲ ਬੁਲਾਏਗੀ ਜੀ, ਬਿਲਕੁਲ ਬੁਲਾਏਗੀ।
ਸਪੈਸੀਫਿਕਲੀ ਸਰ, ਐਸਐਸਪੀ ਪਟਿਆਲਾ ਮੈਂ ਪੁੱਛ ਰਿਹਾ।
ਬਿਲਕੁਲ, ਬਿਲਕੁਲ, ਬਿਲਕੁਲ।
ਸਰ, ਜਿਹੜੀ ਹੋਮ ਡਿਪਾਰਟਮੈਂਟ ਨੇ ਪੈਰਲਲ ਨਾਲ ਚਲਾਈ ਹੋਈ ਹੈ, ਉਹਦੀ ਕੋਆਰਡੀਨੇਸ਼ਨ ਹੋਏਗੀ ਐਸਆਈਟੀ ਨਾਲ ਜਾਂ ਉਹ ਅਲੱਗ ਕਰੇਗੀ ਆਪਣਾ ਕੰਮ ਜੀ, ਜਿਹੜੀ ਹੋਮ ਸੈਕਟਰੀ ਨੇ ਕੀਤੀ ਹੋਈ ਹੈ?
ਕਮਿਸ਼ਨਰ।
ਨਹੀਂ, ਉਹ ਜਿਹੜੀ ਹੈਗੀ ਆ ਉਹ ਜੁਡੀਸ਼ੀਅਲ ਆਪਣਾ ਜਿਹੜੀ ਮੈਜਿਸਟਰੀਅਲ ਇਨਕੁਆਇਰੀ ਹੈ ਜੀ। ਜਿਹੜੀ ਸਾਡੀ ਐਸਆਈਟੀ ਹੈਗੀ ਆ, ਇਹਦਾ ਕੰਮ ਹੈਗਾ ਇਨਵੈਸਟੀਗੇਸ਼ਨ ਦਾ ਜੀ, ਸਪੈਸ਼ਲ ਇਨਵੈਸਟੀਗੇਸ਼ਨ ਟੀਮ ਆ, ਤੇ ਉਹਨਾਂ ਨੇ ਮਜਿਸਟਰੀਅਲ ਜਿਹੜੀ ਇਨਕੁਆਇਰੀ ਹੁੰਦੀ ਆ, ਉਹਨਾਂ ਨੇ ਦੇਖਣਾ ਵੀ ਆਇਆ ਜਿਹੜੇ ਨੂੰ ਜਿੰਨੀ ਪਾਵਰ ਸੀਗੀ, ਉਹਨਾਂ ਨੇ ਆਪਣੀ ਪਾਵਰ ਦਾ ਸਹੀ ਸਮੇਂ ਤੇ ਇਸਤੇਮਾਲ ਕੀਤਾ ਕਿ ਨਹੀਂ ਕੀਤਾ। ਉਹ ਅਲੱਗ ਡਿਪਾਰਟਮੈਂਟਲ ਆ।
ਕੀ ਹੋਏਗਾ? ਦੋਨੋਂ ਇਨਕੁਆਇਰੀਆਂ ਚੱਲ ਰਹੀਆਂ, ਉਹਨਾਂ ਨੇ ਕੀ ਕੰਮ ਕਰਨਾ, ਤੁਸੀਂ ਕੀ ਕਰਦੇ?
ਸਾਡਾ ਤਾਂ ਇਨਵੈਸਟੀਗੇਸ਼ਨ ਦਾ ਕੰਮ ਆ ਜੀ। ਉਹਨਾਂ ਦਾ ਜਿਹੜਾ ਹੈਗਾ, ਉਹਨਾਂ ਦਾ ਡਿਪਾਰਟਮੈਂਟਲੀ ਉਹ ਦੇਖਣਗੇ ਵੀ ਸਪੋਜ਼ ਕਰੋ ਐਸਐਸਪੀ ਦੀ ਆਹ ਪਾਵਰ ਸੀ, ਉਹਨੇ ਆਪਣੀ ਪਾਵਰ ਨੂੰ ਸਹੀ ਸਮੇਂ ਤੇ ਸਹੀ ਇਸਤੇਮਾਲ ਕੀਤਾ ਕਿ ਨਹੀਂ ਕੀਤਾ ਜੀ।
ਸਰ, ਜੇਕਰ ਕੋਰਟ ਸੀਬੀਆਈ ਨੂੰ ਦੇ ਦਿੰਦਾ।